ਸਾਰਿਆਂ ਨੂੰ ਜਗਦੀਪ ਡੇਅਰੀ ਫਾਰਮ ਤੁਹਾਡਾ welcome ਕਰਦੇ ਹਾਂ। ਅੱਜ ਆਪਣੇ ਕੋਲ ਟੋਪ ਕਲਾਸ ਦੀਆਂ ਝੋਟੀਆਂ ਪਹੁੰਚ ਗਈਆਂ ਫਾਰਮ ਤੇ, ਤੇ ਕਰਦੇ ਹਾਂ ਜਗਦੀਪ ਵੀਰ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜਗਦੀਪ ਡੇਅਰੀ ਫਾਰਮ ਵੇਖਣਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ।
ਹਾਂਜੀ।
ਅੱਜ ਤਿੰਨ ਤੇ ਆਪਣੇ ਕੋਲ ਤਾਜ਼ੀਆਂ ਝੋਟੀਆਂ ਵੀਰੇ ਦੀਆਂ।
ਹਾਂਜੀ।
ਇੱਕ ਬੂਰੀ ਝੋਟੀ ਆ ਵੀਰੇ, ਬੱਚਾ ਮਰ ਗਿਆ ਝੋਟੀ ਦਾ ਤਾਜ਼ੀਆਂ। ਤੇ ਦੁੱਧ 10 11 ਕਿਲੋ, ਬਹੁਤ ਟੌਪ ਦੀ ਝੋਟੀ ਆ।
ਹਾਂਜੀ।
ਤੇ ਇੱਕ ਆਪਣੇ ਕੋਲ ਤੋਕੜ ਗੱਭਣ ਹੈ ਵੀਰੇ ਵੱਡੇ ਵੀਰੇ ਦੀ। ਤੇ ਗੱਲ ਕਰਦੇ ਹਾਂ ਵੀਰੇ ਪਹਿਲੇ ਨੰਬਰ ਤੇ, ਤੇ ਪਹਿਲੇ ਨੰਬਰ ਦੀ ਮਤਲਬ ਪਰਸੋਂ ਰਾਤ ਦੀ ਝੋਟੀ ਸੂਈ ਸਵਾਈ ਵੀਰੇ।
ਹਾਂਜੀ।
ਤੇ ਜੇ ਗੱਲ ਕਰਦੇ ਹਾਂ ਵੀਰੇ ਦਾਦੀਆਂ M29 ਦੀ ਆ, ਜੈਡ ਬਲੈਕ ਆ, ਜਾਮਨ ਵਰਗੀ ਵੀਰੇ ਦੀਆਂ।
ਹਾਂਜੀ। ਹਾਂਜੀ।
ਤੇ ਝੋਟੀ ਐ ਸੀਲ ਸਰਾਬ ਦੀ ਜਿਹੜੀ ਗੱਲ ਕਰਨ ਵਾਲੀ ਆ, ਦੰਦੋਂ ਚਾਰ ਦੰਦ ਆ। ਤੇ ਮਤਲਬ ਵੀ ਪਰ ਉਮੀਦ ਰੱਖਦੇ ਆ ਵੀਰੇ, ਨਾਰਮਲ ਦੁੱਧ ਵੀਰੇ 17 18 ਕਿਲੋ ਵਾਲੀ ਝੋਟੀ ਆ ਵੀਰੇ। ਮਤਲਬ ਖਾਲੀ ਹੁੰਦੇ ਆ 12 ਕਿਲੋ ਬੋਲੇ ਤੋਂ ਚੱਲੀ ਵੱਡੇ ਵੀਰੇ।
ਹਾਂਜੀ। ਹਾਂਜੀ।
ਤੇ ਬਾਹਲੀ ਵੱਡੀ ਫੁੱਲ ਸਾਈਜ਼ ਆ, ਖੋਲ ਕੇ ਦਿਖਾਉਂਦੇ ਵੀਰੇ। ਤੇ ਬਾਕੀ ਇਹਨਾਂ ਵੀ ਚੱਡਾ ਵੀ ਬਹੁਤ ਸੋਹਣਾ ਲੱਗਾ, ਆਰਡਰ ਉਡਰ ਮਤਲਬ ਇੰਨਾ ਸੋਹਣਾ ਥਣ ਚੱਡਾ, ਕੋਈ ਹਿਸਾਬ ਨਹੀਂ ਵੀਰੇ।
ਹਾਂਜੀ।
ਹਾਂਜੀ। ਬਾਕੀ ਰਿੰਗ ਵਾਲਾ ਸਿੰਗ ਲੱਗਾ।
ਹਾਂਜੀ।
ਜੇ ਪਿੱਠ ਪੁੱਠ ਦੀ ਗੱਲ ਕਰਦੇ ਆ, ਬਾਹਲੀ ਚੌੜੀ ਚਾੜੀ ਝੋਟੀ ਆ ਵੀਰੇ। ਤੇ ਮੈਂ ਨਾ ਪੂਰੀ ਫੁੱਲ ਸਾਈਜ਼ ਹੈ ਵੱਡੇ ਵੀਰ, ਜਿਹੜੀ ਗੱਲ ਕਰਨ ਵਾਲੀ।
ਫੁੱਲ ਸਾਈਜ਼ ਆ। ਪੂਰੀ ਕਮਾਲ ਵੀਰ।
ਹਾਂ, ਬਾਕੀ ਨਾ ਵੀ ਹੈ ਵੀ ਦੰਦਾਂ ਦੇ ਵਿੱਚ ਆ, ਦੰਦੋਂ ਵੀ ਚਾਰ ਦੰਦ ਆ। ਤੇ ਬਾਕੀ ਨਾ ਵੀ ਨਾਰਮਲੀ ਵੀਰੇ 17 18 ਕਿਲੋ ਝੋਟੀ ਦੁੱਧ ਦੇ ਦੇਗੀ ਵੀਰੇ।
ਹਾਂਜੀ।
ਤੇ ਬਾਕੀ ਦੂਜਾ ਦਾ ਵੀ ਐ ਜੈਡ ਬਲੈਕ ਤੋਂ ਰਾਜਵਿੰਦਰ ਜੀ।
ਸਿਰਾ ਸਿਰਾ ਹੀ ਆ।
ਬਾਕੀ ਇਹਨਾਂ ਵੀ ਪਿੱਠ ਪੁੱਠ ਐ ਬਹੁਤ ਚੌੜੀ ਝੋਟੀ ਦੀ ਹੈ ਵੀਰੇ। ਤੇ ਤੇ ਬਾਕੀ
ਬਰੀਡ ਫੁੱਲ।
ਹਾਂਜੀ।
ਜਾਤ ਨਸਲ ਕੁਆਲਿਟੀ ਵੀ ਬਹੁਤ ਜ਼ਿਆਦੀ ਵੱਡੇ ਵੀਰੇ। ਤੇ ਮਗਰ ਇਹਦੇ ਕੱਟਾ, ਸੂਈ ਨੂੰ ਅੱਜ ਦੂਜਾ ਦਿਨ ਹੋਇਆ ਸੂਈ ਨੂੰ ਵੱਡੇ ਵੀਰੇ।
ਹਾਂਜੀ।
ਤੇ ਬਿਲਕੁਲ ਗਿੱਲੋ ਨਾੜੂ ਤੇ ਬੱਚਾ ਦਿੰਦੀਆਂ। ਤੇ ਬਾਕੀ ਇਹਨਾਂ ਵੀ ਜਾਇਜ਼ ਨਾਰਮਲ ਰੇਟ ਕਰਕੇ ਦਵਾਂਗੇ ਵੱਡੇ ਵੀਰੇ।
ਹਾਂਜੀ।
ਬਾਕੀ ਮਤਲਬ ਵੀ ਫੋਨ ਦੇ ਉੱਤੇ ਰੇਟ ਦੱਸ ਦਾਂਗੇ, ਨਾਰਮਲ ਰੇਟ ਦਵਾਂਗੇ ਜਾਇਜ਼ ਕਰਕੇ।
ਫੋਨ ਤੇ ਰੇਟ?
ਨਾਰਮਲ ਰੇਟ ਦਵਾਂਗੇ ਬਿਲਕੁਲ ਐ ਦੇਣ ਵਾਲੀਆਂ ਗੱਲਾਂ ਨੇ, ਆਫਰ ਹੀ ਦਵਾਂਗੇ ਵੱਡੇ ਵੀਰੇ, ਨਾਰਮਲ ਰੇਟ
ਉਹ ਵੀ ਆਫਰ ਹੀ ਦੇਣੇ ਆ।
ਠੀਕ ਹੈ ਜੀ।
ਹੋਣਗੇ ਵੱਡੇ ਵੀਰੇ। ਬਾਕੀ ਆਹ ਝੋਟੀ ਵੀਰੇ, ਇਹ ਵੀ ਪਰਸੋਂ 12 ਕੁ ਵਜੇ ਦੀ ਸੂਈ ਆ।
ਹਾਂਜੀ।
ਤੇ ਬਾਹਲੀ ਚੰਗੀ ਝੋਟੀ ਆ, ਦੂਜਾ ਸੂਆ ਵੀਰੇ।
ਹਾਂਜੀ।
ਤੇ ਦੂਜਾ ਦਾ ਮਗਰ ਇਹਦੇ ਕੱਟਾ,
ਪਾਡਾ ਪਾਡਾ।
ਹਾਂਜੀ।
ਨਾੜਾਂ ਨੂੜਾਂ ਬਹੁਤ ਚੰਗੀਆਂ ਮੈਂ ਇਹਨੂੰ ਲੱਗੀਆਂ ਵੀਰੇ।
ਬਿਜਲੀ ਘਰ, ਬਿਜਲੀ ਘਰ ਆ।
ਹਾਂਜੀ।
ਤੇ ਮਤਲਬ ਵੀ ਜੇ ਪਿੱਠ ਪੁੱਠ ਦੀ ਗੱਲ ਕਰਦੇ ਆ, ਬਹੁਤ ਫੀਚਰ ਵੱਡਾ ਦਿੰਦੇ ਆ।
ਹਾਂਜੀ।
ਤੇ ਬਾਕੀ ਵੀ ਨਾ ਦੂਜੇ ਦਾ ਸਾਰੇ ਆਪਾਂ ਅੱਜ ਨਾਰਮਲ ਜਾਇਜ਼ ਰੇਟ ਤੇ ਦਵਾਂਗੇ ਵੱਡੇ ਵੀਰੇ।
ਅੱਜ ਆਫਰ ਹੀ ਕਰ ਦੇਣੇ।
ਅੱਜ ਆਫਰ ਹੀ ਕਰਨੇ ਆ ਤੁਸੀਂ।
ਆਫਰ ਹੀ ਚੱਲੂ ਅੱਜ।
ਹਾਂ ਬੱਚਾ ਬੰਨੀ ਵੀਰੇ। ਅੱਜ ਬਸ ਜੈਸ ਨੋ ਵਾਲੇ ਰੇਟ ਹੋਣਗੇ ਵੱਡੇ ਵੀਰੇ।
ਐ ਨਿੱਕੇ ਨਿੱਕੇ ਰੇਟ ਹੋਣਗੇ ਅੱਜ।
ਮੈਂ ਨਿੱਕੇ ਨਿੱਕੇ ਛੋਟੇ ਛੋਟੇ ਭਾ, ਝੋਟੀਆਂ ਵੱਡੀਆਂ ਦੀਆਂ।
ਹਾਂਜੀ।
ਇਹ ਵੀ ਨਾਰਮਲ ਵੀਰੇ 17 18 ਕਿਲੋ ਵਾਲੀ ਝੋਟੀ ਵੀਰੇ।
ਹਾਂਜੀ ਹਾਂਜੀ।
ਇਹਦੇ ਕੋਲ 12 12 ਕਿਲੋ ਬੋਲੇ ਤੋਂ ਖਾਲੀ ਹੁੰਦਾ, ਇਹ ਵੀ ਚੱਲੀ ਵੱਡੇ ਵੀਰੇ।
ਹਾਂਜੀ।
ਲੈ ਆਓ ਵੱਡੇ ਵੀਰੇ।
ਕਮਾ ਲਓ ਵੀਰ।
ਬਾਕੀ ਨਾ ਵੀਰੇ ਆਪਾਂ ਮੈਂ ਜਿੰਨੀ ਵੀ ਲਈ ਦੀ ਵੀਰੇ ਪਿੱਠ ਪੁੜੇ ਦੀ ਐ ਰਿੰਗ ਰੁੰਗ ਵਾਲਾ ਸਿੰਗ ਲਈਦਾ।
ਹਾਂਜੀ।
ਤੇ ਬਾਕੀ ਨਾਰਮਲ ਰੇਟ ਕਰਾਂਗੇ ਵੀਰੇ, ਬਿਲਕੁਲ ਐ ਦੇਣ ਵਾਲੀ ਗੱਲ ਹੀ।
ਉਹ ਦੇ ਦੇਣੀ ਹੈ, ਜਿਹੜਾ ਆਇਆ ਵੀਰ ਭਰਾ ਫੁੱਲ ਮਾਨ ਹੋਊਗਾ।
ਮਾਨਤਾ ਨਹੀਂ ਕਰਾਂਗੇ ਵੱਡੇ ਵੀਰੇ।
ਹਾਂ,
ਇਹਦਾ ਫੋਨ ਤੇ ਉਹ ਰੇਟ?
ਮੈਂ ਨਾ ਜਾਇਜ਼ ਨਾਰਮਲ ਰੇਟ ਲਾਉ, ਬਸ ਰੇਟ ਲਾਉਣ ਤੇ ਆਪਾਂ ਮੱਝਾਂ ਦੇ ਦੇਣੀਆਂ ਵੱਡੇ ਵੀਰੇ।
ਫੋਨ ਤੇ ਹੀ। ਬਸ।
ਠੀਕ ਹੈ ਜੀ।
ਇਹ ਪਹਿਲਾਂ ਕੱਟੀ ਵੀਰੇ, ਦੋ ਦੰਦ ਕੱਟੀ ਦਿੰਦੀਆਂ।
ਹਾਂਜੀ।
ਇਹ ਵੀ ਕੱਟੀ ਤੋਂ 9 ਕਿਲੋ 10 ਕਿਲੋ ਦੁੱਧ ਆ ਤੇ ਛੋਟੇ ਸਿੰਗ ਦੀ ਰਿੰਗ ਵਾਲੀ, ਤੇ ਬਸ ਇਹ ਮਤਲਬ ਗਿਫਟ ਦੇਣ ਵਾਲੀ ਗੱਲ ਆ, ਨਾਰਮਲ ਜੈ ਰੇਟ ਤੇ ਦੇ ਦੇਣਾ ਵੀਰੇ।
ਹਾਂਜੀ। ਹਾਂਜੀ।
ਮਤਲਬ ਵੀ ਬਾਹਲੀ ਅਸਲ ਕੱਟੀ ਆ ਵੀਰੇ, 12 ਕਿਲੋ ਨਾਰਮਲ ਦੁੱਧ।
ਮਗਰ ਵੀ ਤੇ ਕੱਟੀ ਪਾਡੀ ਹਰਿਆਣੇ ਦੀ।
ਮਗਰ ਵੀ ਕੱਟੀ ਆ ਗਈ ਆ।
ਮਗਰ ਵੀ ਕੱਟੀ ਤੇ ਦੋ ਦੰਦ ਕੱਟੀ ਵੀਰੇ, ਜਾਇਜ਼ ਰੇਟ ਨਾਲ ਵੀ ਦਵਾਂਗੇ ਵੱਡੇ ਵੀਰੇ।
ਜਿਹੜਾ ਵੀਰ ਭਰਾ ਦੂਰੋਂ ਨੇੜਿਓਂ ਚੱਲ ਕੇ ਆਊਗਾ, ਉਹਨੂੰ ਗਿਫਟ ਦੇ ਦਾਂਗੇ ਇਸ ਤਰ੍ਹਾਂ ਹੀ ਆ।
ਹਾਂ,
ਹਾਂ।
ਕਮਾਲਾ ਵੀਰ। ਹਾਂਜੀ।
ਬਾਕੀ ਐ ਕੋਈ ਬਾਕੀ ਤਸੱਲੀ ਫੁੱਲ ਕਰੇ, ਦੋ ਡੰਗ ਚੋਵੇ, 9 ਕਿਲੋ ਦੁੱਧ ਝੋਟੀ ਕੋ ਤਿਆਰ ਹੈ ਵੱਡੇ ਵੀਰੇ।
ਹਾਂਜੀ।
ਐ ਖੁੱਲੇ ਖੁੱਲੇ ਬਹਾਨੇ ਦੀ ਸੋਹਣਾ ਥਣ ਚੱਡਾ ਲੱਗਾ।
ਹਾਂਜੀ।
ਬਾਕੀ ਨਾਰਮਲ ਜਾਇਜ਼ ਰੇਟ ਆਪਣੇ ਹੋਣਗੇ ਬਿਲਕੁਲ। ਤੇ ਇਹ ਝੋਟੀ ਵੀਰੇ ਆਪਣੇ ਕੋਲ ਬਿਲਕੁਲ ਮਤਲਬ ਤਾਜੀ ਸੂਈ ਸਵਾਈ ਵੱਡੇ ਵੀਰੇ।
ਹਾਂਜੀ।
ਸੂਈ ਨੂੰ ਮਤਲਬ ਮਹੀਨੇ ਦੇ ਅੰਦਰ ਬਾਹਰ ਸੂਈ ਨੂੰ ਹੋ ਗਿਆ ਵੱਡੇ ਵੀਰੇ ਟਾਈਮ ਦਾ ਦੀਆਂ।
ਹਾਂਜੀ।
ਤੇ ਝੋਟੀ ਦਾ ਗਿਆ ਬੱਚਾ ਮਰ, ਝੋਟੀ ਤੋਂ ਦੁੱਧ ਹੋਊਗਾ ਟਾਈਮ ਤੇ ਇਹਦੇ ਕੋਲ ਮਤਲਬ 10 ਕਿਲੋ ਦੁੱਧ ਹੋਊਗਾ, 9 ਕਿਲੋ ਦੀ ਗਰੰਟੀ ਦਵਾਂਗੇ।
ਹਾਂਜੀ।
ਤੇ ਨਾਰਮਲ ਜਾਇਜ਼ ਰੇਟ ਕਰਕੇ ਦਵਾਂਗੇ ਵੀਰੇ, ਜਿਹੜੀ ਗੱਲ ਕਰਨ ਵਾਲੀ ਆ। ਇਹ ਆਫਰ ਹੀ ਦੇ ਦੇਣੀ ਅੱਜ ਝੋਟੀ ਵੀਰੇ, ਜਿਹੜੀ ਗੱਲ ਕਰਨ ਵਾਲੀ ਆ। ਇੰਨਾ ਕੁ ਰੇਟ ਹੋਊਗਾ ਬਈ ਮਤਲਬ ਵੀ ਇੱਕ ਝੋਟੀ ਦੇ 20 ਗਾਹ ਖੜੇ ਹੋਣਗੇ ਵੀਰੇ ਦੁਨੀਆ।
ਸਹੀ ਗੱਲ ਹੈ, ਨਿੱਕਾ ਜਿਹਾ ਰੇਟ ਹੋਊਗਾ।
ਤੇ ਦੁੱਧ ਆ ਵੀਰੇ, ਜੇ ਚੰਗੀ ਸੇਵਾ ਵਾਲੇ ਥਾਂ ਚੱਲ ਜੇ ਨਾ ਵੀਰੇ, 12 ਕਿਲੋ 13 ਕਿਲੋ ਝੋਟੀ ਦੁੱਧ ਦਊਗੀ।
ਹਾਂਜੀ।
ਹੁਣ ਵੀ 10 ਕਿਲੋ ਦੁੱਧ ਹੈ, 9 ਕਿਲੋ ਦੀ ਗਰੰਟੀ ਦਵਾਂਗੇ। ਇੱਕ ਗੱਲ ਹੋਰ ਹੈ ਵੀਰੇ, ਜਮਾਂ ਇਹਦਾ ਥਾਪੀ ਦੇ ਉੱਤੇ ਮਿਲੂਗੀ, ਥਾਪੀ ਦੇ ਥਾਪੀ ਦੇ।
ਹਾਂਜੀ। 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 ਥਾਪੀ ਦੇ।
ਸੜਕ ਤੇ ਖਿਲਾਰ ਕੇ ਚੋਲਣ ਵਾਲੀ ਆ, ਏਦਾਂ ਹੀ ਆ ਜਾਂਦੀ ਹੈ।
ਹਾਂਜੀ
ਐ ਪੂਰੀ ਫੁੱਲ ਸਾਈਜ਼ ਆ। 9 ਕਿਲੋ ਦੁੱਧ ਦੀ ਗਰੰਟੀ ਹੋਊਗੀ।
ਹਾਂ, ਇਹ ਵੀਰੇ ਭਾ ਚੱਕ ਲੋ ਚੱਕ ਲੋ ਵਾਲਾ ਕਰਾਂਗੇ ਤਾਂ ਦੀਆਂ ਇਹ ਦੇਣ ਵਾਲੀ ਗੱਲ ਹੀ ਕਰਨੀ ਆ। ਇਹ 75,000 ਦੀ ਦੇ ਦਾਂਗੇ ਵੀਰੇ। ਠੰਡੀ ਸਰੀਰ ਝੋਟੀ ਬਾਹਲੀ ਚੰਗੀ, ਇਹਦਾ ਥਾਪੀ ਦੇ ਉੱਤੇ ਮਿਲੂਗੀ ਜਿਹੜੀ ਗੱਲ ਕਰਨ ਵਾਲੀ ਆ।
75,000 ਦੀ।
75,000 ਦੀ ਦੇ ਦਾਂਗੇ ਜੱਸ ਨੂੰ ਵੀ, ਬਾਹਲੀ ਚੰਗੀ ਝੋਟੀ ਵੀਰੇ। ਨਾਲੇ ਝੋਟੀ ਦੁੱਧ ਦਊਗੀ 12-13 ਕਿਲੋ, ਜਿਹੜੀ ਗੱਲ ਕਰਨੀ।
ਹਾਂਜੀ। ਹਾਂਜੀ।
ਤੇ ਬਾਕੀ ਇਹ ਵੀਰ ਮੈਂ ਜੇ ਮੈਂ ਤੇ ਹੁਣ ਇਹ ਵੀਰ ਸਮਝ ਲਾ ਵੀ ਮੈਂ 2 ਮਹੀਨੇ ਦੀ ਵੀਰ ਗੱਭਣ ਆ, ਤੇ ਇਹ ਮੈਂ ਸਮਝ ਲਾ ਜਿੱਥੇ ਗਈ ਉੱਥੇ ਜੁੜੀ ਰਹੀ ਆ।
ਹਾਂਜੀ। ਹਾਂਜੀ।
ਤੇ ਮਤਲਬ ਇਸ ਲਈ 4 ਕਿਲੋ 2 ਕਿਲੋ ਵੀ 2 ਕਿਲੋ ਵੀ ਦੁੱਧ ਦੇ ਦਿੰਦੀਆਂ।
ਹਾਂਜੀ।
ਤੇ ਇਹ ਮੈਂ ਇਹਦੀ ਜਾਨ ਬਚਾਉਣ ਵਾਲੀ ਗੱਲ ਕੀਤੀ, 2 ਮਹੀਨੇ ਦੀ ਗੱਭਣ ਨਿਕਲੀ ਵੱਡੇ ਵੀਰ।
ਹਾਂਜੀ, ਗੱਭਣ ਨਿਕਲੀ ਆ।
ਤੇ ਹਾਂ, ਤੇ 4 ਕਿਲੋ ਦੁੱਧ ਜੇ ਤਾਜੀ ਦੀ ਕੋਈ ਵੀਡੀਓ ਵੇਖ ਲੈ ਨਾ ਵੱਡੇ ਵੀਰ, ਤੇ ਇਹ ਮੈਂ ਤੇ ਰੰਗ ਹੀ ਹੋ ਰਹੀ ਬਈ, ਇਹਨੇ ਸਰੀਰ ਨਾਲ ਵੀ ਲਹੂ ਖਿੱਚ ਲਿਆ ਝੋਟੀ ਦਾ ਵੀਰੇ ਸਿੱਧੀ ਵੀਰੇ।
ਹਾਂਜੀ। ਹਾਂਜੀ।
ਤੇ ਇਹ ਆਫਰ 40,000 ਦਾ ਦੇ ਦਾਂਗੇ ਵੀਰੇ, 40,000 ਦੀ ਦੇ ਦਾਂਗੇ ਵੱਡੇ ਵੀਰੇ।
40,000 ਦੀ।
ਇਹ ਗਿਫਟ ਆ, ਮਗਰੋਂ ਗਿਫਟ ਆ।
ਇਹ ਮਗਰੋਂ ਗਿਫਟ ਹੀ ਆ ਵੀਰੇ।
ਇਹ ਤਾਂ ਗਿਫਟ ਹੀ ਹੋ ਗਿਆ ਤੇ।
ਇਹ ਜਿਹਦੇ ਘਰੇ ਕੱਢੀ ਸਿੰਗਲ ਸਾਡੀ ਮਹੀਂ ਜਦੋਂ ਚੱਲ ਗਈ ਨਾ ਵੀਰੇ, 4 ਕਿਲੋ ਦੁੱਧ ਆ, 2 ਮਹੀਨੇ ਦੀ ਗੱਭਣ ਕੇ ਯਾਦ ਕਰੂਗਾ ਵੱਡੇ ਵੱਡੇ ਵੀਰੇ ਨੂੰ।
ਹਾਂਜੀ।
ਤੇ ਇਹ 40,000 ਦੀ ਦੇ ਦਾਂਗੇ ਵੀਰੇ।
40,000 ਦੀ।
ਹਾਂ, ਬਾਕੀ ਨਾ ਵੀ ਇੱਕ ਸਾਡੇ ਕੋਲ ਵੈੜ ਬਹੁਤ ਚੰਗੀ ਵੱਛੀ ਵੀਰੇ, ਤੇ ਲੋਲੀ ਪੋਲੀ ਵੱਛੀ ਨਦੀਆਂ ਤੋਂ ਵੱਛੀ 25-26 ਕਿਲੋ ਵਾਲੀ ਆ।
ਹਾਂਜੀ। ਹਾਂਜੀ।
ਤੇ ਇਹ ਵੀ ਜਾਇਜ਼ ਹੀ ਨਾਰਮਲ ਰੇਟ ਕਰਕੇ ਦੇ ਦਾਂਗੇ ਵੱਡੇ ਵੀਰੇ।
ਤਿਆਰ ਹੀ ਆ।
ਤਿਆਰ ਹੀ ਤਿਆਰ ਹੀ ਆ, ਮਤਲਬ ਥੱਬਾ ਹੀ ਬੰਨੀ ਫਿਰਦੀ ਥੱਲੇ ਵੀਰੇ।
ਹਾਂਜੀ।
ਇੱਥੇ ਖਿਲਾਰ ਲਓ ਵੱਡੇ। ਬਾਕੀ ਬਾਹਲੀ ਠੰਡੀ ਠੰਡੀ ਬਹੁਤ ਜ਼ਿਆਦੀ ਵੱਡੇ ਵੀਰੇ।
ਹਾਂਜੀ।
ਤੇ ਇਹ ਵੀਰੇ ਜੈਸ ਨੂੰ ਜਿਹੜੀ ਦੇਣੀ ਹੈ 75,000 ਦੀ ਦੇ ਦਾਂਗੇ ਦੇ।
ਇੱਥੇ ਬਣਾਏਗੀ ਬਾਵਲਾ।
75,000 ਦੀ।
ਮੈਂ ਨਾ ਨਾਰਮਲੀ ਅੱਜ ਰੇਟ ਰੱਖਣੇ ਆ ਵੀਰੇ, 25-26 ਕਿਲੋ ਵਾਲੀ ਵੱਛੀ ਵੀਰੇ, ਕੀ ਜਾਤ ਕੀ ਨਸਲ ਕੁਆਲਿਟੀ ਦਾ ਵੀਰੇ। ਤੇ ਇਹ 75,000 ਦੀ ਦੇ ਦਾਂਗੇ ਵੱਡੇ ਵੀਰੇ।
ਹਾਂਜੀ। 75,000 ਦੀ।
ਹਾਂ, 75,000 ਦੀ। ਐਡੀ ਗਾਂ ਅੱਜ ਮਾਰਕੀਟ ਦੇ ਵਿੱਚ ਲੈਣ ਚੱਲ ਜਾਈਏ ਵੀਰੇ, 80, 85, 90 ਹਜ਼ਾਰ ਤੋਂ ਘੱਟ ਨਹੀਂ ਗਾਂ ਮਿਲਦੀ ਦਿੰਦੀਆਂ।
ਹਾਂਜੀ।
ਤੇ ਆਪਾਂ ਨਾਰਮਲ ਰੇਟ ਰੱਖਿਆ, 75,000 ਦੀ ਦੇ ਦਾਂਗੇ ਵੱਡੇ ਵੀਰੇ।
ਠੀਕ ਜੀ।
ਬਾਕੀ ਨਾ ਵੀ ਇੱਕ ਝੋਟੀ ਫੇਰ ਦਿਖਾ ਲਓ ਵੱਡੇ ਵੀਰੇ। ਇਹ ਚਾਰ ਦੰਦ ਦੀ ਕੱਟੀ ਵੀਰੇ ਦੱਸਦੇ ਆ, ਇਹ ਵੀ ਪਰਸੋਂ ਸੂਈ ਆ, ਵੀ ਪਰਸੋਂ ਸੂਈ ਆ।
ਹਾਂਜੀ। ਹਾਂਜੀ।
ਤੇ ਬਾਕੀ ਨਾਰਮਲ ਇਹਨਾਂ ਫੋਨ ਸਾਨੂੰ ਲਾਉਣ ਵੀਰ ਭਰਾ, ਜਾਇਜ਼ ਰੇਟ ਨਾਲ ਦਵਾਂਗੇ ਤੇ ਨਾਰਮਲ ਰੇਟ ਦਵਾਂਗੇ।
ਹਾਂਜੀ।
ਜ਼ਿਲ੍ਹਾ ਆਪਣਾ ਗੁਰਦਾਸਪੁਰ ਆ, ਨੇੜੇ ਫਤਿਹਗੜ੍ਹ ਚੂੜੀਆਂ। 9876615127 ਫੋਨ ਨੰਬਰ ਹੈ ਵੀਰੇ ਦੀਆਂ।
ਹਾਂਜੀ।
ਗੁਰਦਾਸਪੁਰ ਵੀਰੇ ਤੁਹਾਨੂੰ ਪੈ ਜਾਂਦਾ ਮਤਲਬ 40-42 ਕਿਲੋਮੀਟਰ, ਅੰਮ੍ਰਿਤਸਰ ਪੈ ਜਾਂਦਾ ਤੁਹਾਨੂੰ 35 ਕਿਲੋਮੀਟਰ, ਤੇ ਫਤਿਹਗੜ੍ਹ ਚੂੜੀਆਂ ਪੈ ਜਾਂਦਾ ਵੀਰੇ ਇੱਥੋਂ ਆਪਾਂ ਨੂੰ 5-6 ਕਿਲੋਮੀਟਰ ਪੈ ਜਾਂਦਾ ਜੀ।
ਹਾਂਜੀ।
ਬਟਾਲਾ ਇੱਥੋਂ ਪੈ ਜਾਂਦਾ ਵੀਰੇ ਆਪਾਂ ਨੂੰ 24-25 ਕਿਲੋਮੀਟਰ ਵਿਚਕਾਰ ਦੀ ਆਪਣਾ। ਬਾਕੀ ਇਹਨਾਂ ਵੀ ਵੀਰ ਭਰਾ ਜਿੱਦਾਂ ਦੀ ਵੀ ਝੋਟੀ ਲੈਣੀ ਆ, ਇੱਕ ਦੋ ਦਿਨ ਤੱਕ ਮਾਲ ਆਪਣੇ ਕੋਲ ਹੋਰ 20-20 22-22 ਕਿਲੋ ਵਾਲੀਆਂ ਝੋਟੀਆਂ ਆ ਜਾਣਗੇ।
ਹਾਂਜੀ।
ਫੋਨ ਤੇ ਸਾਡੇ ਨਾਲ ਕਨੈਕਟ ਰੱਖੋ। ਬਾਕੀ ਝੋਟੀਆਂ ਇਹ ਵੀ ਸਾਡੇ ਕੋਲ 17 18 18 ਕਿਲੋ ਤੱਕ ਹੈਗੀਆਂ ਵੱਡੇ ਵੀਰੇ।
ਹਾਂਜੀ।
ਤੇ 9876615127 ਫੋਨ ਨੰਬਰ ਹੈ, ਦੋ ਫੋਨ ਨੰਬਰ ਉੱਤੇ ਚਲਾਵਾਂਗੇ ਵੀਰੇ।
ਹਾਂਜੀ।
ਤੇ ਬਾਕੀ ਵੀਰ ਭਰਾ ਵੀਡੀਓ ਵੇਖਣ ਵਾਲਾ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।